ਉਵੇਂ ਹਰ ਵਰਗ ਇੱਥੇ ਆਉਂਦਾ ਹੈ ਤੇ ਉਹ ਜੋਸ਼ ਭਰਦਾ ਆ ਕੇ ਸਟੇਜ ਤੋਂ, ਭਾਵੇਂ ਸਾਡੇ ਕਲਾਕਾਰ ਹੋਣ, ਗੀਤਕਾਰ ਤੇ ਗਾਇਕ ਹੋਣ। ਜਿਵੇਂ ਜਿਵੇਂ ਦਿਨ ਅੱਗੇ ਵਧ ਰਹੇ ਹੈ, ਇਸ ਠੰਡ ਦੇ ਨਾਲ ਸਾਡੇ ਬਾਬੇ, ਸਾਡੀਆਂ ਬੀਬੀਆਂ ਤੇ ਭੈਣਾਂ ਲੜ ਰਹੇ ਹੈ, ਉਵੇਂ ਹੀ ਪੈਰਲਲ ਸਾਨੂੰ ਸਪੋਰਟ ਜਿਹੜੀ ਹੈ ਕਲਾਕਾਰਾਂ ਤੋਂ ਮਿਲੀ ਹੈ, ਉਹ ਬਹੁਤ ਕਮਾਲ ਹੈ। ਸਾਡੇ ਨਾਲ Geeta Zaildar ਨੇ ਅੱਜ ਪਹੁੰਚੇ ਨੇ ਇੱਥੇ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ।
Thank you ਜੀ। ਪਹਿਲਾਂ ਤਾਂ on air ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਜੀ, ਤੁਸੀਂ ਬਹੁਤ ਵਧੀਆ ਪਾਰਟ ਨਿਭਾ ਰਹੇ ਹੋ ਇਸ ਸੰਘਰਸ਼ ਦੇ ਵਿੱਚ।
ਬਹੁਤ ਧੰਨਵਾਦ। ਇੰਨੀ ਠੰਡ ਦੇ ਵਿੱਚ ਅੱਜ ਮੀਂਹ ਵੀ ਸੀਗਾ ਭਾਜੀ।
ਹਾਂਜੀ।
ਔਰ ਨਛੱਤਰ ਗਿੱਲ ਭਾਜੀ ਆਏ, ਤੁਸੀਂ ਆਏ, ਬਹੁਤ ਯੋਗਦਾਨ ਕਮਾਲ ਦਾ ਪਾ ਰਹੇ ਹੋ ਜੀ।
ਦੇਖੋ ਜੀ, ਵੈਸੇ ਤੇ ਫਰਜ਼ ਸਾਰਿਆਂ ਦਾ ਹੀ ਬਣਦਾ ਹੈ, ਚਾਹੇ ਠੰਡ ਹੋਵੇ ਤੇ ਚਾਹੇ ਗਰਮੀ। ਜਿੱਥੇ ਸਾਡੇ 60 60 65 65 ਸਾਲ ਦੇ ਬਜ਼ੁਰਗ ਮਾਤਾਵਾਂ ਬੈਠੇ ਨੇ, ਸਾਨੂੰ ਜਵਾਨਾਂ ਨੂੰ ਕੀ ਫਰਕ ਪੈਂਦਾ, ਜਿੰਨਾ ਮਰਜ਼ੀ ਮੀਂਹ ਹੋਵੇ। ਅਸੀਂ ਯਾਰ ਸੋਚਿਆ ਸੀ ਕਿ ਅੱਜ ਅਸੀਂ ਪਹੁੰਚਣਾ ਹੀ ਪਹੁੰਚਣਾ ਹੈ ਹਰ ਹਾਲਤ ਦੇ ਵਿੱਚ।
ਜਜ਼ਬਾਤ ਕਿਹੋ ਜਿਹੇ ਨੇ ਇੱਥੇ ਆ ਕੇ? ਹਾਲਾਤ ਜਦੋਂ ਦਿਨ ਬ ਦਿਨ ਅਸੀਂ ਦੇਖ ਰਹੇ ਹਾਂ ਕਿ ਸਾਡੇ ਬਜ਼ੁਰਗ ਮਾਵਾਂ ਭੈਣਾਂ ਡਟੀਆਂ ਹੋਈਆਂ, ਮਹਿਸੂਸ ਕੀ ਹੁੰਦਾ ਹੈ?
ਹਾਂਜੀ, ਪ੍ਰਾਊਡ ਮਹਿਸੂਸ ਹੁੰਦਾ ਜੀ ਕਿ ਅਸੀਂ ਇਸ ਕੌਮ ਦੇ ਵਿੱਚ ਜੰਮੇ ਆ, ਪੰਜਾਬੀ, ਉਸ ਪੰਜਾਬ ਜਿਹਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਤੇ ਅੱਜ ਸੋਨੇ ਦੀ ਚਿੜੀ ਦੇ ਵਾਰਸਾਂ ਨੇ ਇਹ ਚੀਜ਼ ਦਿਖਾ ਦਿੱਤੀ ਹੈ ਕਿ ਪੰਜਾਬ ਦੇ ਲੋਕ ਦਬਣ ਵਾਲੇ ਨਹੀਂ, ਚਾਹੇ ਹਨੇਰੀਆਂ ਝੱਖੜ ਝੁੱਲ ਜਾਣ। ਜੇ ਸਾਡੀ ਅਸੀਂ ਆਪਣੀ ਆਈ ਤੇ ਆਈਏ ਤਾਂ ਮੋਰਚਾ ਫਿਰ ਅਸੀਂ ਸਰ ਕਰਕੇ ਮੁੜਦੇ ਹਾਂ।
26 ਨੂੰ ਹੁਣ ਅੱਗੇ ਵਧਣਾ ਹੈ, ਟਰੈਕਟਰ ਗਾਂਹ ਲੈ ਕੇ ਜਾਣੇ ਆ ਦਿੱਲੀ।
ਹਾਂਜੀ,
ਤੁਹਾਨੂੰ ਲੱਗਦਾ ਸਕਸੈਸ ਹੋ ਜੂਗੀ, ਗਾਂਹ ਟੱਪ ਜਾਂਗੇ?
ਦੇਖੋ ਜੀ, ਮੇਨ ਕੰਮ ਤਾਂ ਹੁਣ ਤਾਂ ਨਾਲ ਹੀ ਬੈਠੇ, ਹੁਣ ਤਾਂ ਮਿੰਟ ਪੰਜਾਂ ਦਾ ਕੰਮ ਹੈ। 5 ਮਿੰਟ ਤਾਂ ਆਪਾਂ ਜਿੱਥੇ ਆਪਾਂ ਇੰਨੇ ਘੰਟਿਆਂ ਦੀ ਵਾਟ ਮੇਰੇ ਹਿਸਾਬ ਨਾਲ ਟੱਪ ਕੇ ਆ ਗਏ ਆ, 5 ਮਿੰਟ ਤਾਂ ਪੰਜਾਬੀਆਂ ਵਾਸਤੇ ਬਹੁਤੀ ਵੱਡੀ ਗੱਲ ਨਹੀਂ ਹੁੰਦੀ। ਸੋ ਬਹੁਤ ਸੌਖਾ ਕੰਮ ਹੈ, ਹੁਣ ਤਾਂ ਨੇੜੇ ਬੈਠੇ ਆਪਾਂ ਬਿਲਕੁਲ।
ਹੁਣ ਲੀਡਰਸ਼ਿਪ ਕਿਵੇਂ ਲੱਗ ਰਹੀ ਹੈ ਹੁਣ ਤੱਕ? ਲੀਡਰਸ਼ਿਪ ਤੇ ਭਰੋਸਾ ਹੈਗਾ ਤੁਸੀਂ ਜਿਵੇਂ ਜਿਵੇਂ ਜਥੇਬੰਦੀਆਂ ਜੋ ਜੋ ਫੈਸਲੇ ਲੈਂਦੀਆਂ ਆਈਆਂ, ਪਿਛਲੀ ਮੀਟਿੰਗ ਵੀ ਹੋਈ ਹੈ?
ਦੇਖੋ ਜੀ, ਜਿਹੜੀ ਸਾਡੀਆਂ ਜਥੇਬੰਦੀਆਂ ਬਹੁਤ ਸਿਆਣਪ ਨਾਲ, ਬਹੁਤ ਹੀ ਠਰਮੇ ਨਾਲ ਚੱਲ ਰਹੀਆਂ ਨੇ, ਤੇ ਪੰਜਾਬੀਆਂ 'ਚ ਵੈਸੇ ਜੋਸ਼ ਹੁੰਦਾ, ਕਈ ਵਾਰੀ ਆਪਾਂ ਜੋਸ਼ ਹੋਸ਼ ਗਵਾ ਰਹੇ ਹਾਂ। ਪਹਿਲੀ ਵਾਰੀ ਐ ਪਤਾ ਲੱਗਾ ਕਿ ਅਸੀਂ ਇਸ ਟਾਈਮ ਸਿਰਫ ਹੋਸ਼ ਦੇ ਨਾਲ ਕੰਮ ਕਰ ਰਹੇ ਹਾਂ। ਸੋ ਬਹੁਤ ਸਿਆਣਪ ਨਾਲ ਜਥੇਬੰਦੀਆਂ ਕੰਮ ਕਰ ਰਹੀਆਂ। ਮੋਹਰੇ ਵਾਲੀ ਲੀਡਰਸ਼ਿਪ ਨੂੰ ਇਹ ਤਾਂ ਪਤਾ ਹੈ ਵੀ ਬੰਦੇ ਇਹ ਵੀ ਬਹੁਤ ਸਿਆਣੇ ਆ।
ਟਵਿੱਟਰ ਤੇ ਤੁਸੀਂ ਹੈਗੇ ਹੋ?
ਹਾਂਜੀ, ਮੈਂ ਟਵਿੱਟਰ ਤੇ ਅਕਸਰ ਪਾਉਂਦਾ ਰਹਿੰਦਾ ਤੇ ਮੈਂ ਲੱਗਾ ਰਹਿੰਦਾ ਛੇੜਛਾੜ ਲੋਕਾਂ ਨਾਲ ਕਰਨ।
ਇਹ ਤੋਂ ਪਹਿਲਾਂ ਸੀਗੇ?
ਨਹੀਂ, ਮੈਂ ਨਹੀਂ, ਐਕਚੁਅਲੀ ਮੈਂ ਟਵਿੱਟਰ ਤੇ 4-5 ਸਾਲ ਤੋਂ ਸੀ, ਪਰ ਮੈਂ ਐਕਟਿਵ ਨਹੀਂ ਹੁੰਦਾ ਸੀ ਉਹਦੇ, ਕਿਉਂਕਿ ਟਵਿੱਟਰ ਪੰਜਾਬੀਆਂ ਵਾਸਤੇ ਨਹੀਂ ਬਣਿਆ।
ਬਹੁਤ ਸਾਰੇ ਕਲਾਕਾਰ ਹੁਣ ਆਏ ਆ ਟਵਿੱਟਰ ਤੇ। ਹਾਂ,
ਪਰ ਆ ਨਵਾਂ ਜਿਹਾ ਇੱਕ ਪੁੱਠਾ ਜਿਹਾ ਪੰਗਾ ਸ਼ੁਰੂ ਹੋਇਆ, ਟਵਿੱਟਰ ਹੁਣ ਪੰਜਾਬੀਆਂ ਦਾ ਬਣ ਗਿਆ।
ਹਨੇਰੀ ਲਿਆਤੀ ਪੰਜਾਬ ਵਾਲ, ਟਰੈਕਟਰ ਟੂ ਟਵਿੱਟਰ, ਇਹ ਬੜਾ ਹੈਸ਼ਟੈਗ ਵਾਇਰਲ ਹੋਇਆ।
ਇਸੇ ਕਰਕੇ ਜੀ ਦੇਖੋ, ਪੰਜਾਬੀਆਂ ਦੇ ਜਿਹੜੀ ਚੀਜ਼ ਹੱਥ ਆ ਜਾਵੇ ਨਾ, ਉਹਦਾ ਪੂਰਾ ਐਨ ਕਹਿੰਦਾ ਧੂਸ ਕੱਢ ਦਿੰਦੇ ਆ। ਹੁਣ ਟਵਿੱਟਰ ਵਾਲਿਆਂ ਨੂੰ ਪਤਾ ਲੱਗੂਗਾ ਵੀ ਪੰਜਾਬੀਆਂ ਕੋਲ ਯਾਰ ਪਹਿਲਾਂ ਕਾਹਤੇ ਨਹੀਂ ਅਸੀਂ ਗਏ, ਇਹ ਤਾਂ ਬੰਦੇ ਬੜੇ ਕਾਇਮ ਨੇ, ਸਾਡਾ ਐਡੀ ਹਾਈਪ ਬਣਾ ਦਿੱਤੀ ਟਵਿੱਟਰ ਦੀ।
ਜਿਵੇਂ ਤੁਸੀਂ ਇਹ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕੀਤੀ, ਇੱਕ ਵੱਡੇ ਤਬਕੇ ਨੇ, ਅੱਤਵਾਦੀ ਨੇ, ਵੱਖਵਾਦੀ ਨੇ, ਪੰਜਾਬ ਦਾ ਕਲਾਕਾਰ ਵੀ ਐਤਕੀ ਨਾਲ, ਨਹੀਂ ਤਾਂ ਉਹ ਕੰਟਰੋਵਰਸੀ 'ਚ ਪੈਂਦਾ ਨਹੀਂ ਹੁੰਦਾ ਸੀ ਪਹਿਲਾਂ।
ਹਾਂਜੀ, ਐਕਚੁਅਲੀ ਦੇਖੋ ਜੀ, ਪੰਜਾਬ ਨੇ ਹਰ ਇੱਕ ਬੰਦੇ ਨੂੰ ਬਹੁਤ ਕੁਝ ਦਿੱਤਾ ਹੈ, ਲਗਜ਼ਰੀ ਲਾਈਫ ਦਿੱਤੀ ਹੈ, ਸੋਹਣਾ ਰਹਿਣ ਸਹਿਣ ਦਿੱਤਾ ਹੈ ਤੇ ਕਲਾਕਾਰਾਂ ਨੂੰ ਸਭ ਤੋਂ ਵੱਧ ਦਿੱਤਾ ਪੰਜਾਬ ਨੇ। ਪੰਜਾਬ ਦੇ ਲੋਕਾਂ ਨੇ, ਚਾਹੇ ਉਹ ਬਾਹਰ ਬੈਠੇ ਹੋਣ, ਉਹ ਜਦੋਂ ਵੀ ਆਉਂਦੇ ਆ, ਸਾਡੀ ਸ਼ਮੂਲੀਅਤ ਉਹਨਾਂ ਦੇ ਹਰ ਫੰਕਸ਼ਨ 'ਚ ਹੁੰਦੀ ਹੈ। ਤੇ ਨੰਬਰ 2 ਤੇ ਸਾਡੀਆਂ ਆਪਣੀਆਂ ਜ਼ਮੀਨਾਂ ਨੇ। ਅਸੀਂ ਚਾਹੁੰਦੇ ਹਾਂ ਕਿ ਇਹਨਾਂ ਜ਼ਮੀਨਾਂ ਦੇ ਨਾਲ ਅਸੀਂ ਜਿਹੜਾ ਅਨਾਜ ਪੈਦਾ ਕਰਦੇ ਹਾਂ, ਇਹ ਸਾਰੇ ਮੁਲਕ ਨੂੰ ਮਿਲਦਾ ਹੈ। ਸਾਰਾ ਮੁਲਕ ਕਿਤੇ ਤੰਗ ਨਾ ਹੋ ਜਾਏ। ਜੇ ਇੱਕ ਥੋੜੇ ਲੋਕਾਂ ਦੇ ਹੱਥ 'ਚ ਚਲਾ ਗਿਆ ਤੇ ਇਹ ਮਹਿੰਗਾ ਹੀ ਇੰਨਾ ਹੋ ਜਾਊਗਾ ਕਿ ਸਾਨੂੰ ਤਾਂ ਲੈ ਕੇ ਖਾਣਾ ਕੀ, ਜਿਹੜੇ ਵਿਚਾਰੇ ਲੋਕ ਦਿਹਾੜੀਦਾਰ ਨੇ ਉਹਨਾਂ ਲਈ ਬਹੁਤ ਔਖਾ। ਇਸ ਕਰਕੇ ਹਰ ਇੱਕ ਬੰਦਾ, ਹਰ ਬਿਜ਼ਨਸਮੈਨ, ਹਰ ਗਾਉਣ ਵਾਲਾ, ਹਰ ਰਾਈਟਰ, ਐਕਟਰ, ਜੋ ਵੀ ਜਿਹੜੇ ਮਰਜ਼ੀ ਫੀਲਡ ਦਾ, ਹਰੇਕ ਲੱਗਾ ਹੋਇਆ ਕਿ ਯਾਰ ਇਹ ਹਰ ਹਾਲਤ 'ਚ ਆਪਾਂ ਇਸ ਚੀਜ਼ ਨੂੰ ਕੈਂਸਲ ਕਰਾ ਕੇ ਹਟਣਾ।
ਲੀਡਰਾਂ ਦਾ ਵਿਰੋਧ ਹੋਣਾ ਸ਼ੁਰੂ ਹੋਇਆ। ਤੁਸੀਂ ਦੇਖੋਗੇ ਕੱਲ ਮੁੰਡਿਆਂ ਨੇ ਗੋਹਾ ਸਿੱਟਤਾ ਇੱਕ ਜਾ ਕੇ ਬੀਜੇਪੀ ਦੇ ਲੀਡਰ ਦੇ ਘਰ ਦੇ ਬਾਹਰ।
ਦੇਖੋ ਭਾਜੀ, ਗੱਲ ਇਹ ਆ ਬਈ ਇਹ ਜਿਹੜਾ ਕੰਮ ਅੱਜ ਸ਼ੁਰੂ ਹੋਇਆ ਨਾ, ਇਹ ਬਹੁਤ ਸਾਲ ਪਹਿਲਾਂ ਹੋ ਜਾਣਾ ਚਾਹੀਦਾ ਸੀ। ਫਿਰ ਨੌਬਤ ਇੱਥੇ ਤੱਕ ਆਉਣੀ ਨਹੀਂ ਸੀ, ਸਾਨੂੰ ਇੱਥੇ ਤੱਕ ਆਉਣਾ ਨਹੀਂ ਸੀ ਪੈਣਾ। ਪਹਿਲਾਂ ਅਸੀਂ ਅਨਭੋਲਪੁਣੇ 'ਚ ਉਹਨਾਂ ਦੀਆਂ ਸੇਵਾ, ਉਹਨਾਂ ਨੂੰ ਜਲੇਬੀਆਂ ਕੜਾਹ ਬਣਾ ਕੇ ਖਿਲਾਉਂਦੇ ਰਹੇ, ਉਹ ਕੜਾਹ ਸਾਡਾ ਖਾ ਕੇ ਸਾਡੇ ਤੇ ਕੱਢਣ ਨੂੰ ਫਿਰਦੇ ਸੀ। ਸੋ ਪੰਜਾਬੀਆਂ ਨੇ ਤੇ ਦੇਸ਼ ਵਾਸੀਆਂ ਨੇ ਦੱਸ ਦਿੱਤਾ ਵੀ ਹੁਣ ਤੁਹਾਡੀ ਨਹੀਂ ਚੱਲੂਗੀ, ਹੁਣ ਜੋ ਆਮ ਜਨਤਾ ਚਾਹੂਗੀ ਉਹ ਚੱਲੂਗਾ।
ਤੁਹਾਨੂੰ ਲੱਗਦਾ ਸਿਆਸੀ ਤਬਦੀਲੀ ਆਊਗੀ ਕੋਈ ਇਹਦੇ ਚੋਂ?
ਦੇਖੋ ਜੀ, ਆਸ ਤਾਂ ਬਹੁਤ ਵੱਡੀ ਹੈ ਕਿ ਬਹੁਤ ਵੱਡੀ ਤਬਦੀਲੀ ਆਏਗੀ। ਜਿਹੜੇ ਲੀਡਰ ਵਿਗੜੇ ਹੋਏ ਨੇ, ਹੋ ਸਕਦਾ ਉਹੀ ਆਪਣੇ ਆਪ ਨੂੰ ਚੇਂਜ ਕਰ ਲੈਣ, ਯਾਰ ਨਹੀਂ, ਲੋਕਾਂ ਦੇ ਹਿਸਾਬ ਨਾਲ ਚੱਲਣਾ ਪਊਗਾ। ਸੋ ਆਸ ਰੱਖਣੀ ਚਾਹੀਦੀ ਹੈ ਕਹਿੰਦੇ ਚੰਗੇ ਲਈ। ਸੋ ਇੱਥੇ ਆਸ ਨਾਲ ਬੈਠੇ ਆ ਤਾਂ ਚੰਗਾ ਹੋ ਕੇ ਜਾਊਗਾ ਤੇ ਬਾਅਦ ਚ ਇਹਦੇ ਤੋਂ ਬਾਅਦ ਪੰਜਾਬ ਦੀਆਂ ਇਲੈਕਸ਼ਨ ਵੀ ਆਉਣਗੇ, ਉਸ ਤੋਂ ਬਾਅਦ ਦੇਖਾਂਗੇ ਕਿੰਨਾ ਕੁ ਵਧੀਆ ਮਾਹੌਲ ਬਣਦਾ।
ਤੁਹਾਡਾ ਇੰਟਰਸਟ ਹੈਗਾ?
ਐਕਚੁਅਲੀ ਮੇਰਾ ਇੰਟਰਸਟ ਬਹੁਤ ਹੈ ਜੀ ਪੋਲਿਟਿਕਸ, ਪਰ ਮੈਂ ਕੈਨੇਡੀਅਨ ਹੋਣ ਦੇ ਨਾਤੇ ਇੱਥੇ ਇਲੈਕਸ਼ਨ ਨਹੀਂ ਲੜ ਸਕਦਾ।
ਹਾਂ,
ਕਿਤੇ ਹੋ ਸਕਦਾ ਬੁੱਢਾ ਹੋਇਆ ਕੈਨੇਡਾ ਜ਼ਰੂਰ ਲੜਾਂ,
ਇੱਥੇ ਜੇ ਹੁੰਦਾ ਤਾਂ ਲੜਦੇ ਜ਼ਰੂਰ ਹੈ।
ਫੇਰ ਮੈਂ ਜ਼ਰੂਰ ਪੰਗਾ ਲੈਂਦਾ ਜੀ। ਮੈਨੂੰ ਇੱਕ ਦੋ ਵਾਰੀ ਪਹਿਲਾਂ ਆਫਰ ਆ ਚੁੱਕੀਆਂ ਸੀ, ਬਟ ਮੈਂ ਕੈਨੇਡੀਅਨ ਹੋਣ ਕਰਕੇ ਮੈਂ ਲੜ, ਮੇਰੀ ਮਿੰਨਤਾਂ ਕੱਢ ਕੇ ਕੈਨੇਡਾ ਦਾ ਪਾਸਪੋਰਟ ਲਿਆ।
ਹਾਂ,
ਮੈਂ ਚਾਹੁੰਦਾ ਨਹੀਂ ਕਿ ਉਹਨਾਂ ਨੂੰ ਮੋੜਨਾ ਪਵੇ।
ਅੱਛਾ, ਉੱਥੇ ਲੜਿਓ ਫਿਰ, ਉੱਥੇ ਜ਼ਰੂਰ ਹੋਊਗਾ।
ਉੱਥੇ ਆਉਣ ਵਾਲੇ ਟਾਈਮ 'ਚ ਦੇਖਾਂਗੇ ਜੀ, ਥੋੜਾ ਪਹਿਲਾਂ ਗਾ ਕੇ ਹੋਰ ਥੋੜਾ ਚਾਰ ਪੈਸੇ ਬਣਾ ਲਈਏ, ਪਹਿਲਾਂ ਆਹ ਸੰਘਰਸ਼ ਜਿੱਤ ਲਈਏ, ਉਸ ਤੋਂ ਬਾਅਦ ਫਿਰ ਦੇਖਾਂਗੇ ਕੀ ਬਣਦਾ।
ਅੱਛਾ, ਕਮਾਲ ਦੀ ਓਨੈਸਟੀ ਹੈ, ਕਹਿੰਦੇ ਗਾ ਕੇ ਪੈਸੇ ਬਣਾ ਲਈਏ ਅਕਸਰ। ਇਹ ਵੀ ਓਨੈਸਟ ਗੱਲ ਹੈ, ਨਹੀਂ ਤਾਂ ਲੋਕ ਕਹਿੰਦੇ, ਅਗਲਾ ਕਹਿੰਦਾ ਨਹੀਂ ਬਾਈ ਜੀ ਕਿੱਥੇ ਪੈਸਾ ਕਿੱਥੇ।
ਬਿਲਕੁਲ ਜੀ। ਦੇਖੋ ਜੀ, ਇਹ ਕੰਮ 'ਚ ਸਾਰੀਆਂ ਚੀਜ਼ਾਂ ਹੀ ਆ, ਸ਼ੋਹਰਤ ਵੀ ਹੈ, ਤੁਹਾਨੂੰ ਲੋਕ ਪਿਆਰ ਵੀ ਕਰਦੇ ਨੇ। ਜਿਹੜੀ ਪੈਸੇ ਨਾਲੋਂ ਵੀ ਵੱਡੀ ਚੀਜ਼ ਹੈ, ਜਦੋਂ ਅਸੀਂ ਇੱਥੇ ਆਉਂਦੇ ਹਾਂ, ਖਿੱਚੋਤਾਣ ਹੁੰਦੀ ਫੋਟੋਆਂ ਲਈ, ਉਹਦੇ ਨਾਲ ਸਕੂਨ ਇੰਨਾ ਮਿਲਦਾ ਕਿ ਯਾਰ ਅਸੀਂ ਕੋਈ ਇੱਕ ਐਸੀ ਚੀਜ਼ ਕੀਤੀ ਜਿਹਦੇ ਨਾਲ ਇਹ ਲੋਕ ਸਾਨੂੰ ਇੰਨਾ ਪਿਆਰ ਕਰਦੇ ਨੇ, ਨਾਲ ਜੁੜਦੇ ਨੇ ਭੈਣਾਂ ਭਰਾਵਾਂ। ਨਹੀਂ ਤੇ ਅੱਜ ਕੱਲ੍ਹ ਆਪਸ ਵਿੱਚ ਲੋਕਾਂ ਦਾ ਪਿਆਰ ਨਹੀਂ ਪਰਿਵਾਰਾਂ 'ਚ ਰਿਹਾ, ਪਰ ਜਦੋਂ ਸਾਨੂੰ ਦੇਖਦੇ ਨੇ ਇੰਨਾ ਪਿਆਰ ਕਰਦੇ ਨੇ। ਸੋ ਗਾਇਕੀ ਨੇ ਬਹੁਤ ਵੱਡੀ ਇਹ ਚੀਜ਼ ਦਿੱਤੀ ਹੈ।
ਪਰਿਵਾਰ ਨਾਲ ਗੱਲਬਾਤ ਇਸ ਐਜੀਟੇਸ਼ਨ ਬਾਰੇ ਹੋ ਰਹੀ ਹੈ, ਬੱਚੇ ਪੁੱਛਦੇ ਆ?
ਬਿਲਕੁਲ ਜੀ, ਮੇਰੀ ਫੈਮਿਲੀ ਐਕਚੁਅਲੀ ਮੇਰੇ ਬੱਚੇ ਵੀ ਇੱਥੇ ਐਜੂਕੇਸ਼ਨ ਲੈ ਕੇ ਗਏ ਨੇ ਥੋੜੇ ਸਾਲ, ਸੋ ਉਹਨਾਂ ਨੂੰ ਵੀ ਪਿਆਰ ਪੰਜਾਬ ਨਾਲ, ਅਕਸਰ ਹਰ ਸਾਲ ਆਉਂਦੇ ਨੇ। ਸੋ ਉਹਨਾਂ ਨਾਲ ਮੈਂ ਹਰ ਹਰ ਅਪਡੇਟ ਉਹਨਾਂ ਨੂੰ ਦਿੰਦਾ। ਅੱਜ ਵੀ ਮੈਂ ਦੱਸਦਾ ਸੀ ਕਿ ਅਸੀਂ ਜਾ ਰਹੇ ਹਾਂ ਦਿੱਲੀ ਨੂੰ, ਉਹਨਾਂ ਨੂੰ ਚੰਗਾ ਲੱਗਦਾ ਕਿ ਜਾਓ, ਹਿੰਮਤ ਕਰੋ, ਥੋੜਾ ਉੱਥੇ ਪਹੁੰਚੋ, ਉਹ ਇੰਨੇ ਲੋਕ ਬੈਠੇ ਨੇ, ਹੋ ਸਕਦਾ ਤੁਹਾਡੇ ਜਾਣ ਨਾਲ ਹੋਰ 10 ਬੰਦਿਆਂ ਨੂੰ ਹੌਸਲਾ ਮਿਲੇ।
ਕੁਝ ਸੁਣਾਉਣਾ ਚਾਹੁੰਦੇ ਹੋ ਬਾਈ ਜੀ ਇਸ ਐਜੀਟੇਸ਼ਨ ਨੂੰ ਮੁੱਖ ਰੱਖ ਕੇ?
ਬਿਲਕੁਲ ਜੀ, ਪੰਜਾਬ ਨੂੰ ਅਕਸਰ ਪਿਛਲੇ ਕਈ ਸਾਲਾਂ ਤੋਂ ਨਸ਼ੇੜੀ ਕਿਹਾ ਜਾਂਦਾ ਸੀ, ਤੇ ਉਹਦੇ ਲਈ ਇੱਕ ਮੈਂ ਚੀਜ਼ ਲਿਖੀ ਸੀ ਕਿ ਜਿਹੜੇ ਸੀ ਵੈਲੀ ਸਮਝੀ ਜਾਂਦੇ ਸਾਨੂੰ ਪਿੰਡਾਂ ਵਾਲਿਆਂ ਨੂੰ, ਜਿਹੜੇ ਸੀ ਵੈਲੀ ਸਮਝੀ ਜਾਂਦੇ ਸਾਨੂੰ ਪਿੰਡਾਂ ਵਾਲਿਆਂ ਨੂੰ, ਬਾਰਡਰ ਕਰਤੇ ਸੀਲ ਤੂੰ ਪਰਖਿਆ ਹਿੰਡਾਂ ਵਾਲਿਆਂ ਨੂੰ, ਜਿਹੜੇ ਸੀ ਵੈਲੀ ਸਮਝੀ ਜਾਂਦੇ ਸਾਨੂੰ ਪਿੰਡਾਂ ਵਾਲਿਆਂ ਨੂੰ।
ਬਹੁਤ ਧੰਨਵਾਦ ਗੱਲਬਾਤ ਕਰਨ ਵਾਸਤੇ ਔਰ ਤੁਸੀਂ ਆਏ, ਬਹੁਤ ਸ਼ੁਕਰੀਆ।
Thank you, thank you very much. Thank you Makkar ਸਾਹਿਬ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, on air ਦੇ ਸਾਰੇ ਦਰਸ਼ਕਾਂ ਨੂੰ।
ਸੋ ਬੜਾ ਇੰਪੋਰਟੈਂਟ ਹੈ ਕਿ ਇਹ ਸਾਰੀਆਂ ਗੱਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਦੇਖਦੇ ਰਹੋ on air. Camera person Jagroop Singh ਦੇ ਨਾਲ simranjot singh makkar, ਸਿੰਘੂ ਬਾਰਡਰ।